ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਸਵੇਰੇ ਸਵੇਰੇ ਬਹੁਤ ਕੰਮ ਸੀ। ਪਹਿਲਾਂ ਤਾਂ ਕੱਪੜੇ ਵਗੈਰਾ ਧੋਤੇ, ਫਿਰ ਝਾੜੂ ਪੋਚਾ ਕੀਤਾ, ਫਿਰ ਰੋਟੀ ਬਣਾ ਕੇ ਰੱਖੀ। ਬਸ ਹੁਣ ਨਹਾ ਨਹਾ ਕੇ ਆਈ ਸੀਗੇ ਤੇ ਹੁਣ ਚੱਲ ਹਰਜੀਤ ਕਹਿੰਦੇ ਸੁੱਖ ਰੋਟੀ ਪਾ ਲਾ ਤੇ ਵੀ ਰੋਟੀ ਖਾ ਲਈਏ, ਬਹੁਤ ਲੇਟ ਹੋ ਗਿਆ ਅੱਜ ਰੋਟੀ ਖਾਣ ਨੂੰ। ਪਹਿਲਾਂ ਅਸੀਂ ਅਮਰੂਦ ਖਾ ਲਏ ਸੀਗੇ ਤੇ ਵੀ ਇਹ ਸੀਗਾ ਵੀ ਚੱਲ ਇੰਨਾ ਟਾਈਮ ਵੀ ਭੁੱਖੇ ਰਹਿਣਾ ਵੀ ਸਹੀ ਨਹੀਂ ਹੈਗਾ। ਤੇ ਹੋ ਗਿਆ ਹਰਜੀਤ, ਬਸ ਤੁਸੀਂ ਤਿਆਰ ਹੋ?
ਹਾਂ ਬਸ।
ਸਬਜ਼ੀ ਕੱਢ ਲਈਏ ਪਹਿਲਾਂ ਫਰਿੱਜ ਚੋਂ, ਫਿਰ ਕਰਾਂਗੇ ਗਰਮ ਸਬਜ਼ੀ। ਇੱਕ ਵਾਰ ਨਾ ਸਾਡਾ ਗੈਸ ਲੀਕ ਹੋ ਗਿਆ ਸੀ, ਅਸੀਂ ਗਏ ਹੋਏ ਸੀ ਬਾਹਰ। ਹੁਣ ਨਾ ਬਸ ਅਸੀਂ ਅਣਗਰਜੀ ਕਰਨ ਨੂੰ ਹਟ ਗਏ ਸੀ ਨਾ। ਪਹਿਲਾਂ ਕੀ ਕਰਦੇ ਸੀ ਨਾ, ਨੀਚੇ ਤੋਂ ਬੰਦ ਨਹੀਂ ਸੀ ਕਰਦੇ। ਹੁਣ ਨਾ ਬਸ ਜਦੋਂ ਵੀ ਮੈਂ ਤਾਂ ਮਤਲਬ ਚਾਹ ਬਣਾ ਕੇ ਹਟਾਂ, ਚਾਹੇ ਰੋਟੀ ਬਣਾ ਕੇ ਹਟਾਂ, ਹੁਣ ਤਾਂ ਮੈਂ ਨਾਲ ਦੀ ਨਾਲ ਗਰਮ ਕਰ ਦਿੰਦੀ ਹਾਂ, ਮਤਲਬ ਬੰਦ ਕਰ ਦਿੰਦੀ ਹਾਂ। ਲਓ ਜੀ, ਸਬਜ਼ੀ ਹੁਣ ਕਰ ਲਈ ਆਪਾਂ ਗਰਮ। ਦਹੀਂ ਵੀ ਮੈਨੂੰ ਬਹੁਤ ਵਧੀਆ ਲੱਗਦੀ ਹੈ ਅੱਜ ਕੱਲ੍ਹ ਖਾਣੀ। ਅੱਜ ਕੱਲ੍ਹ ਦਹੀਂ ਮੇਰੀ ਫੇਵਰੇਟ ਆ, ਮੈਂ ਦੋਨੇ ਟਾਈਮ ਦਹੀਂ ਖਾਂਦੀ ਆ ਤੇ ਵੈਸੇ ਜ਼ਰੂਰੀ ਵੀ ਹੈ ਦਹੀਂ ਖਾਣੀ ਦਾ। ਫਿਰ ਨਾ ਹਰਜੀਤ ਆਹ ਛੋਟਾ ਲੈ ਕੇ ਆਈ, ਇਹ ਵਾਲਾ ਵੇਰਕਾ ਵਾਲਾ।
ਮਿਲਿਆ ਨਹੀਂ ਇੱਥੇ।
ਅੱਛਾ, ਮਿਲਿਆ ਨਹੀਂ। ਫਿਰ ਇਹ ਨਾ ਦੋ ਲੈ ਆਈ ਸੀ, ਪਰ ਉਹਦੇ ਵਿੱਚ ਹਰਜੀਤ ਉਹਦੀ ਜਿਹੜੀ ਕੁਆਂਟੀਟੀ ਹੁੰਦੀ ਹੈ ਨਾ ਜ਼ਿਆਦਾ ਹੁੰਦੀ ਹੈ, ਉਹ ਵੱਧ ਹੁੰਦਾ ਇਹਦੇ ਨਾਲੋਂ। ਉਹ 65 ਰੁਪਈਆ।
ਇਹ ਥੋੜੀ ਜਿਹੀ ਹੁੰਦੀ ਆ।
ਹਾਂ, ਇਹ ਥੋੜੀ ਥਿੱਕ ਜ਼ਿਆਦਾ ਹੁੰਦੀ ਹੈ, ਮਤਲਬ ਜ਼ਿਆਦਾ ਗਾੜੀ ਹੁੰਦੀ ਹੈ ਫੁੱਟਾਂ ਵਾਲੀ ਦਹੀਂ ਜਿਵੇਂ ਆਪਾਂ ਕਹਿ ਸਕਦੇ ਹਾਂ। ਮੈਨੂੰ ਪਤਾ ਹੈਗਾ, ਮੇਰੀ ਨਾ ਨਾਨੀ ਬਾਹਲੀ ਸਵਾਦ ਦਹੀਂ ਜਮਾਉਂਦੀ ਹੈ ਫੁੱਟਾਂ ਵਾਲੀ ਤੇ ਮੈਨੂੰ ਬਾਹਲੀ ਵਧੀਆ ਲੱਗਦੀ ਹੈ। ਮੈਂ ਜਦੋਂ ਹੁਣ ਘਰੇ ਹੁੰਦੀ ਹਾਂ ਨਾ, ਮੈਂ ਮੰਮੀ ਨੂੰ ਕਹਿ ਦਿੰਦੀ, ਮੰਮੀ ਤੁਹਾਡੇ ਤੋਂ ਉਨੀ ਵਧੀਆ ਦਹੀਂ ਨਹੀਂ ਜੰਮਦੀ ਜਿੰਨੀ ਨਾ ਨਾਨੀ ਵਧੀਆ ਜਮਾਉਂਦੀ ਹੈ ਦਹੀਂ। ਪਤਾ ਨਹੀਂ ਨਾਨੀ ਤਾਂ ਕਿਵੇਂ ਜਮਾਉਂਦੀ ਹੈ, ਫੁੱਟਾਂ ਵਾਲੀ ਦਹੀਂ ਹੁੰਦੀ ਹੈ ਤੇ ਉਹ ਇੰਨੀ ਸਵਾਦ ਲੱਗਦੀ ਹੈ ਖਾਣੀ। ਇੱਕ ਨਾਨੀ ਦੇ ਹੱਥ ਦੀ ਕੱਦੂ ਦੀ ਸਬਜ਼ੀ ਮੈਨੂੰ ਬਾਹਲੀ ਪਸੰਦ ਹੈ। ਉਹਦੇ ਮੈਂ ਹਰਜੀਤ ਨੂੰ ਵੀ ਖਾ ਰਹੀ, ਤੁਸੀਂ ਵੀ ਖਾਧੀ ਸੀ ਨਾ ਉਹਦੇ ਨਾਲੇ ਚਟਨੀ।
ਹਾਂਜੀ।
ਇਹ ਦਹੀਂ ਬਹੁਤ ਵਧੀਆ ਹੁੰਦੀ ਹੈ ਵੇਰਕਾ ਵਾਲੀ।
ਕਿੱਥੇ ਆ ਬਦਾਮ ਜਿਹੜੇ ਮੈਂ ਤੈਨੂੰ ਕਿਹਾ ਸੀ ਵੀ ਖਾ ਲਾ, ਖਾ ਲੈ?
ਆਸੇ।
ਇਹਨਾਂ ਨੂੰ ਐ ਕਰੀ, ਇਹਨਾਂ ਨੂੰ ਭਿਉਂ ਕੇ ਰੱਖ, ਬਾਅਦ ਦੇ ਵਿੱਚ ਇਹਨਾਂ ਨੂੰ ਕਿਤੇ ਦੱਬ ਦੀ ਕੀ ਹੈ, ਬੂਟੇ ਹੀ ਹਰੇ ਹੋ ਜਾਣ।
ਫਿਰ ਮੈਂ ਬਦਾਮਾਂ ਦਾ ਬੂਟਾ ਲਾਉਂਗੀ, ਫਿਰ ਉਹ ਵੱਡਾ ਬਦਾਮਾਂ ਦਾ ਬੂਟਾ ਹੋ ਜੂ, ਫਿਰ ਮੈਂ ਤੇ ਬਦਾਮ ਤੋੜਿਆ ਕਰੂੰਗੀ ਚੜ੍ਹ ਕੇ।
ਚੜ੍ਹ ਕੇ ਬਦਾਮ ਤੋੜਿਆ ਕਰੂੰ। ਤੂੰ ਤੈਨੂੰ ਕਿਹਾ 6 ਬਦਾਮ ਆ, 6 ਬਦਾਮਾਂ ਪਿੱਛੇ ਰਾਤ ਨੂੰ ਆਖਿਆ ਮੈਂ ਬਦਾਮ ਖਾ ਲਾ। ਕੱਲ ਮੈਂ ਭਿਉਂਤੇ, ਮੈਂ ਕਿਹਾ ਬਦਾਮ ਖਾ ਲਾ।
ਫਿਰ ਹਰਜੀਤ ਮੇਰੇ ਨਾਲ ਆਕੜ ਗਿਆ, ਕਹਿੰਦਾ ਤੂੰ ਬਦਾਮ ਨਹੀਂ ਖਾਂਦੀ, ਤੂੰ ਐਂ ਨਹੀਂ ਕਰਦੀ। ਮੈਂ ਆਖਿਆ ਮੈਂ ਖਾ ਲੂੰਗੀ ਸੱਚੀ। ਮੇਰੀ ਗੱਲ ਸੁਣੋ, ਕੱਲ ਸ਼ਾਮ ਨੂੰ ਮੈਂ ਤੁਹਾਨੂੰ ਕਿਹਾ ਸੀ, ਮੈਂ ਆਖਿਆ ਨਾ ਹਰਜੀਤ ਮੈਂ ਉਦੋਂ ਖਾਊਂ, ਉਦੋਂ ਤੁਸੀਂ ਕੀ ਲੈ ਗਏ? ਅਮਰੂਦ ਲੈ ਗਏ ਬਾਕੀ। ਤੇ ਫਿਰ ਹੁਣ ਮੇਰੀ ਇਹ ਚ ਕੀ ਗਲਤੀ ਹੈ? ਹੁਣ ਉਸ ਤੋਂ ਬਾਅਦ ਰਾਤ ਨੂੰ ਨਾ, ਮੇਰੀ ਗੱਲ ਸੁਣ, ਰਾਤ ਨੂੰ ਮੈਂ 10 ਵਜੇ ਕਹਿੰਦਾ ਬਦਾਮ ਖਾ ਲਾ। ਹੁਣ ਰਾਤ ਨੂੰ ਮੈਨੂੰ ਨਹੀਂ ਡਾਈਜੈਸਟ ਹੁੰਦੇ।
ਫਿਰ ਹੁਣ ਜਦੋਂ ਇਹ ਖਾਦੇ ਹੀ ਨਹੀਂ ਹੈਗੇ ਤੇ ਫਿਰ ਹੁਣ ਕਦੋਂ ਕਿਸੇ ਟਾਈਮ ਤਾਂ ਮੈਂ ਖਾਊਂਗਾ।
ਤੇ ਫਿਰ ਮੁੜ ਕੇ ਮੈਂ ਆਖਿਆ ਚੱਲ ਮੈਨੂੰ ਲਿਆ ਦੇ। ਸੱਚੀ ਸਿੱਟਦੇ ਸੀ।
ਨਾ ਸਿੱਟੇ ਤਾਂ ਕਾਹਨੂੰ ਆ, ਚੀਜ਼ ਸਿੱਟੀ ਥੋੜੀ ਹੁੰਦੀ ਆ, ਪਰ ਐ ਆ ਵੀ ਹੁਣ ਫਿਰ ਇਹ ਇੱਕ ਅੱਧੀ ਵਾਰ ਤੈਨੂੰ ਨਾ ਦੇਵਾਂਗੇ ਚੀਜ਼, ਫਿਰ ਤੂੰ ਬਾਅਦ ਦੇ ਵਿੱਚ ਆਪੇ ਖਾਵੇਂਗੀ।
ਮੈਨੂੰ ਕਹਿੰਦਾ ਤੂੰ ਚੀਜ਼ਾਂ ਖਰਾਬ ਕਰ।
ਪਰ ਜੇ ਤੂੰ ਅੱਜ ਨਾ ਖਾਦੇ ਤਾਂ ਮੈਂ ਭਿਉਣੇ ਹੀ ਬੰਦ ਕਰ ਦੇਣੇ ਆ ਇਹ।
ਮੈਂ ਇੱਕ ਇਹਨਾਂ ਨੂੰ ਹਰਜੀਤ ਨੂੰ ਇਹ ਗੱਲ ਕਹੀ, ਮੈਂ ਕਿਹਾ ਤੁਸੀਂ ਜਿਹੜੇ ਅਮਰੂਦ ਆ ਥੋੜੇ ਜਿਹੇ ਹਰੇ ਲੈ ਕੇ ਆਇਆ ਕਰੋ, ਕੱਚੇ ਲੈ ਕੇ ਆਇਆ ਕਰੋ, ਕਿਉਂਕਿ ਇਹ ਇੱਕ ਦੋ ਦਿਨਾਂ ਬਾਅਦ ਕਿਰ ਜਾਂਦੇ। ਤੇ ਜਿਹੜੇ ਆਪਾਂ ਪਹਿਲੀ ਦੇ ਵਿੱਚ ਚਿੱਟੇ ਅਮਰੂਦ ਲੈ ਆਉਣੇ ਆ, ਉਹ ਪਹਿਲੀ ਚ ਕਿਰੇ ਹੁੰਦੇ ਨੇਗੇ ਹੁਣ। ਤੇ ਇਹ ਹੁਣ ਨਾ ਨਾਲੇ ਫਿਰ ਥੋੜੀ ਜਿਹੀ ਇਹਨਾਂ ਚੋਂ ਨਾ ਹੋਰ ਹੀ ਮਤਲਬ ਕਈ ਵਾਰੀ ਸਮੈਲ ਜਿਹੀ ਵੀ ਆਉਣ ਲੱਗ ਜਾਂਦੀ ਹੈ ਨਾ ਅਮਰੂਦਾਂ ਦੀ। ਆਹ ਦੇ ਹੁਣ
ਸਮੈਲ ਨਹੀਂ ਹੁੰਦੀ ਇਹਨਾਂ ਦੀ, ਖੁਸ਼ਬੂ ਹੁੰਦੀ ਆ। ਜੇ ਖਾਣੇ ਅੱਛਾ ਵਧੀਆ ਲੱਗਦੇ ਆ, ਪਰ ਇਹਨਾਂ ਦੀ ਜਿਹੜੀ ਉਹ ਲੱਗਦੀ ਹੈ।
ਖਾਣੇ ਵਧੀਆ ਲੱਗਦੇ ਆ, ਉਹ ਨਹੀਂ। ਹੁਣ ਹਾਲਤ ਹੀ ਇਦਾਂ ਦੀ ਹੈ, ਮੈਨੂੰ ਅੱਜ ਕੱਲ੍ਹ ਥੋੜੀ ਥੋੜੀ ਚੀਜ਼ ਤੋਂ ਪਤਾ ਨਹੀਂ ਲੱਗਦਾ ਨਾ। ਕਈ ਵਾਰੀ ਤਾਂ ਇਹ ਹੁੰਦਾ ਜਦੋਂ ਰੋਟੀ ਬਣਾਉਣੀ ਹੁੰਦੀ ਨਾ, ਰੋਟੀ ਬਣਾਉਣੀ ਜਦੋਂ ਰੋਟੀ ਫੁੱਲਦੀ ਆ, ਉਹ 'ਚ ਜਿਹੜੀ ਹਵਾ ਜਿਹੀ ਨਿਕਲਦੀ, ਮੈਨੂੰ ਤਾਂ ਉਹਦੀ ਵੀ ਸਮੈਲ ਚੜ ਜਾਂਦੀ ਆ।
ਤੁਹਾਨੂੰ ਪਤਾ ਤਾਂ ਹੈ ਕੀ ਹਾਲਤ ਹੁੰਦੀ ਹੈ। ਬੱਚੇ ਵੀ ਕੋਈ ਨਹੀਂ।
ਬਾਕੀ ਸਾਰੇ ਜਣੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਘਰੇ ਖੰਡ ਕਿੰਨੀ ਲੱਗਦੀ ਹੈ।
ਸਾਡੇ ਘਰ ਤਾਂ ਬਹੁਤ ਘੱਟ ਲੱਗਦੀ ਹੈ, ਖਾਂਦੇ ਨਹੀਂ ਖੰਡ ਜਮੀ।
ਸਾਡੇ ਘਰੇ ਬਹੁਤ ਘੱਟ ਲੱਗਦੀ ਹੈ, ਅਸੀਂ ਬਹੁਤ ਘੱਟ ਵਰਤਦੇ ਹਾਂ, ਮਤਲਬ ਕਿ ਮਿੱਠਾ ਬਹੁਤ ਘੱਟ।
ਆਏ ਗਏ ਫਿਰ ਚਾਹ ਕਰਦੇ ਹਾਂ ਅਸੀਂ ਖੰਡ,
ਹਾਂ, ਚਾਹ ਕਰਦੇ ਹਾਂ, ਟੇਸਟ ਜਿਹਾ ਚੇਂਜ ਕਰਦੇ ਹਾਂ, ਮਤਲਬ ਕਿ ਮਿੱਠਾ ਨਹੀਂ ਪੀਂਦੇ, ਬਹੁਤ ਟਾਈਮ ਤੋਂ ਛੱਡ ਰੱਖਿਆ ਮਿੱਠਾ।
ਬਾਹਲੇ ਟਾਈਮ ਤੋਂ ਛੱਡ ਰੱਖਿਆ ਹੈਗਾ। ਬਾਕੀ ਹੁਣ ਸ਼ੱਕਰ ਦਾ ਤਾਂ ਇਹ ਆ, ਹੁਣ ਜਦੋਂ ਚਾਹ ਬਣਾ ਲਈ ਅਸੀਂ ਨਾ, ਫਿੱਕੀ ਚਾਹ ਪਾ ਲੈਂਦੇ ਆ, ਫਿਰ ਉਹਦੇ ਵਿੱਚ ਬਸ ਇੱਕ ਇੱਕ ਚਮਚਾ ਚਾਹ ਦਾ ਪਾ ਲੈਂਦੇ ਆ, ਮਤਲਬ ਸ਼ੱਕਰ ਦਾ ਪਾ ਲੈਂਦੇ ਆ।
ਇਹਨੂੰ ਖੰਡ ਨੂੰ ਬਹੁਤ ਘੱਟ ਵਰਤਿਆ ਕਰੋ, ਠੀਕ ਹੈ, ਜਦੋਂ ਕੋਈ ਕਦੇ ਕਤਾਈ ਬੰਦਾ ਪੀ ਲੇ ਗੱਲ ਵੱਖਰੀ ਹੈ, ਪਰ ਹਾਂ, ਇਹ ਚੀਜ਼ਾਂ ਤੇ ਨਮਕ ਬਹੁਤ ਘੱਟ ਯੂਜ਼ ਕਰੋ।
ਹੁੰਦੀ ਤਾਂ ਵੈਸੇ ਜ਼ਹਿਰ ਹੀ ਹੈ ਇਹ।
ਰੋਟੀ,
ਰੋਟੀ ਖਾ ਲਈ ਹੋਰ ਬਸ।
ਹਾਂ, ਮੈਂ ਰੋਟੀ ਖਾ ਕੇ
ਘਿਓ ਪਾ ਲਾਂ ਮੈਂ, ਘਿਓ ਵੀ ਮੁੱਕ ਗਈ ਆਪਣਾ, ਲੈ ਕੇ ਆਉਣਾ ਅੱਜ ਘਿਓ ਮੁੱਕ ਗਿਆ ਥੋੜਾ ਜਿਹਾ।
ਲੈ ਆਵਾਂਗੇ ਅੱਜ। ਇਹ ਫਿਰ ਪਿਛਲੀ ਵਾਰ ਇੱਥੋਂ ਮੇਰੀ ਪਹਿਲਾਂ ਤਾਂ ਘਰ ਦਾ ਹੀ ਸੀਗਾ ਆਪਣੇ ਕੋਲੇ,
ਪਹਿਲੇ ਤਾਂ ਮੰਮੀ ਨੇ ਘਰ ਦਾ ਇਕੱਠਾ ਕਰਕੇ ਦਿੱਤਾ ਸੀ, ਫਿਰ ਉਹਦੇ ਲਿਆਂਦਾ ਵੇਰਕਾ ਵਾਲਾ, ਇਹ ਵਧੀਆ ਹੁੰਦਾ ਵੈਸੇ।
ਦੇਖ ਆਵਾਂਗੇ ਇਸ ਵਾਰ ਵੀ। ਮੰਮੀ ਕੋਲੇ ਥੋੜਾ ਘਣਾ ਪਿਆ ਹੋਇਆ ਤੇਰੇ ਵਾਸਤੇ ਤਾਂ।
ਇੱਕ ਜਿਹੜਾ ਪੀਲਾ ਜਿਹਾ ਹੁੰਦਾ ਹਨਾ, ਆਪਾਂ ਲੈ ਕੇ ਆਏ ਸੀ, ਉਹ ਮੈਨੂੰ ਵਧੀਆ ਨੀ ਲੱਗਿਆ, ਉਹ ਚ ਮੈਨੂੰ ਸਮੈਲ
ਉਹਦਾ ਯਾਰ ਮੈਨੂੰ ਐ ਲੱਗਦਾ ਜਿਵੇਂ ਮਿਲਾਵਟੀ ਜਿਹਾ ਹੁੰਦਾ।
ਹੋ ਸਕਦਾ ਬਣਾ ਕੇ ਫਿਰ ਅਸੀਂ ਉਹਦੇ ਵੇਰਕਾ ਲਿਆਂਦਾ, ਇਹ ਮੈਨੂੰ ਵਧੀਆ ਲੱਗਿਆ। ਪਹਿਲਾਂ ਤਾਂ ਮੈਂ 3-4 ਮਹੀਨੇ ਤਾਂ ਜਮੀ ਬੰਦ ਕਰੀ ਰੱਖਿਆ ਘਿਓ ਖਾਣਾ, ਬਿਲਕੁਲ ਵੀ ਨਹੀਂ ਖਾਂਦੀ ਸੀਗੀ ਮੈਂ ਘਿਓ। ਮੈਂ ਨਾਲ ਚਲੋ ਫਿਰ ਮੈਨੂੰ ਐ ਹੋ ਗਿਆ ਨਾ, ਮੈਂ ਫਿਰ ਕਈ ਵਾਰੀ ਟੀਵੀ ਟੂਵੀ ਦੇਖਣ ਲੱਗ ਜਾਈਦਾ ਗਾ, ਫਿਰ ਐਨਕ ਨਾ ਹੋਰ ਹੀ ਧੁੰਦਲਾ ਹੀ ਦਿਖਦਾ।
ਐਨਕ ਚੱਕ ਲਈ, ਚੱਲੀਏ ਆਪਾਂ ਨਾ। ਹੁਣ ਅੱਜ ਕੱਪੜੇ ਲੈਣ ਜਾਣੇ, ਆਪਦੇ ਸੂਟਾਂ ਦਾ ਚਾਅ ਕਿੰਨਾ ਕੁ ਤੈਨੂੰ?
ਦੋ ਸੂਟ ਹੀ ਲਾਉਂਗੀ ਸੱਚੀ, ਬਸ ਵੱਧ ਨਹੀਂ ਲੈਂਦੀ ਹੈਗੀ।
ਆਪਦੇ ਤਾਂ ਦੂਜਾ ਕੱਪੜਿਆਂ ਦਾ ਤੈਨੂੰ ਚੜ ਜਾਂਦਾ ਚਾਅ ਤੇ ਦੂਜਾ ਬੰਦਾ ਨਹੀਂ ਹੁੰਦਾ।
ਮੈਂ ਕੀ ਕਿਹਾ ਹੁਣ?
ਮੇਰੇ ਕੁੜਤੇ ਵੀ ਮੈਨੂੰ ਲੈਤੇ ਨੂੰ ਕਿੰਨਾ ਟਾਈਮ ਹੋ ਗਿਆ,
ਆਹੀ ਮਹੀਨਾ ਡੇਢ ਮਹੀਨਾ।
ਉਹਨੂੰ ਪਏ ਪਏ ਨੂੰ ਵਿਚਾਰੇ ਨੂੰ ਉਹਦਾ ਕੱਪੜਾ ਖਰਾਬ ਹੋ ਜਾਊਗਾ।
ਨਹੀਂ ਹੁੰਦਾ ਕੱਪੜਾ ਖਰਾਬ,
ਸਵਾਲ ਹੀ ਉਹਨੂੰ।
ਤੁਹਾਡੀ ਮਰਜ਼ੀ ਆ। ਹੁਣ ਤੁਹਾਡਾ ਕੁੜਤਾ ਵੀ ਤੁਸੀਂ ਸਮਾਉਣਾ, ਮੈਂ ਤਾਂ ਕੁਛ ਨਹੀਂ ਕਿਹਾ। ਤੇ ਮੇਰੇ ਕੋਲ ਵੀ ਪਏ ਨੇ 2-3 ਸੂਟ ਸਮਾਉਣ ਵਾਲੇ, ਫਿਰ ਮੈਂ ਆਖਿਆ
ਉਹ ਤਾਂ ਫਿਰ ਤੇਰੇ ਤਾਂ ਹੁਣ ਹੋਣਾ ਵੀ, ਮਤਲਬ ਕਿ ਤੂੰ ਤਾਂ ਐ ਸੋਚਿਆ ਵੀ ਚੱਲ ਬਾਅਦ ਚ ਸਵਾਏਂਗੀ, ਫਿਰ ਮੈਂ ਤਾਂ ਬਾਅਦ ਚ ਨਹੀਂ ਸਵਾ ਸਕਦਾ, ਮੈਂ ਤਾਂ ਹੁਣੀ ਪਾ ਸਕਦਾ ਉਹਨੂੰ।
ਹਾਂ ਮੈਂ ਤਾਂ ਹੁਣ ਉਹ ਫਿਰ ਪਾ ਲਓ ਤੁਸੀਂ, ਮੈਂ ਕਦੋਂ ਕਿਹਾ। ਲਓ ਜੀ, ਹੁਣ ਆਪਾਂ ਚੱਲ ਪਏ ਆਂਗੇ ਘਰੋਂ, ਤੇ ਹੁਣ ਆਪਾਂ ਪਹਿਲਾਂ ਤਾਂ ਜਾਣਾਗਾ ਸੂਟਾਂ ਵਾਲੀ ਸ਼ਾਪ ਦੇ ਉੱਤੇ, ਕਿਉਂਕਿ ਪਹਿਲਾਂ ਮੈਂ ਲੈਣੇ ਆ 2-3 ਸੂਟ, ਦੋ ਹੀ ਲੈਣੇ ਆ, ਚੱਲ ਤਿੰਨ ਤਾਂ ਹੀ।
ਹਾਂ, ਦੋ ਹੀ ਲੈਣੇ ਆ, ਪਰ ਬਾਹਲੇ ਲੈ ਕੇ ਫਾਇਦਾ ਨਹੀਂ ਨਾ ਸੁੱਖ ਤੈਨੂੰ। ਕੁੜਤੇ ਵਗੈਰਾ ਤੂੰ ਲੈ ਸਕਦੀ ਹੈ ਜਿਹੜੇ ਕੋਈ ਵੱਡੇ ਉਹ ਹੁੰਦੇ ਨਾ।
ਹਾਂ ਚੱਲ ਕੋਈ ਗੱਲ, ਹਾਂ ਠੀਕ ਹੈ, ਸਹੀ ਗੱਲ ਹੈ। ਕੁੜਤੇ ਤਾਂ ਫਿਰ ਉਹ ਮੈਂ ਨਾ ਅੱਗੇ ਲਊਂਗੀ, ਮਤਲਬ ਥੋੜਾ ਜਿਹਾ ਅੱਗੇ ਲਊਂਗੀ, 1.5 ਮਹੀਨੇ 2 ਮਹੀਨੇ ਤੱਕ ਲਊਂਗੀ। ਉਹ ਫਰਾਕ ਵਾਲੇ ਹੁੰਦੇ ਨੇ ਨਾ ਕੁੜਤੇ ਜੇ, ਉਹ ਲਊਂਗੀ, ਆਨਲਾਈਨ ਮੰਗਵਾ ਲਊਂਗੀ।
ਹਾਂ
ਉਹ ਆਨਲਾਈਨ ਵਧੀਆ ਆਉਂਦੇ, ਨਾਲੇ ਉਹਨਾਂ ਦਾ ਕੁਆਲਿਟੀ ਵਧੀਆ ਹੁੰਦੀ, ਫੈਬਰਿਕ ਵੀ ਸੌਫਟ ਹੁੰਦਾ ਗਾ।
ਹਾਂ,
ਤੇ ਹੁਣ ਮੈਂ ਕਿਹੜਾ ਸੂਟ ਬਣਵਾ ਲਾਂ, ਦੋ ਸੂਟ ਹੀ ਬਣਵਾਉਂਗੀ। ਠੀਕ ਹੈ, ਪਹਿਲਾਂ ਸੂਟ ਲੈ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ। ਤੁਸੀਂ ਵੀ ਕੁੜਤਾ ਪਜਾਮਾ ਸਿਉਣਾ ਦੇਣਾ ਸੱਚ?
ਕੁੜਤਾ ਪਜਾਮਾ ਦੇਣਾ ਹੀ ਆ ਹੁਣ, ਵਿਚਾਰਾ ਉਹਨੂੰ ਪਿਆ ਪਿਆ ਉੱਲੀ ਲੱਗ ਜਾਣੀ ਹੈ।
ਕਿੱਥੇ ਕਿੱਥੇ ਦੇਵੋਗੇ ਸਿਉਣਾ ਉਹ?
ਦੇਖਦੇ ਜਿੱਥੇ ਤੂੰ ਸਵਾਉਣੇ, ਤੂੰ ਤਾਂ ਉੱਥੇ ਸਵਾਉਣੇ ਪਿੰਡ ਹਨਾ।
ਮੈਂ ਤਾਂ ਪਿੰਡ ਸਮਾਉਣੀ ਹੁੰਦੀ ਆ, ਫਿਰ ਤੁਸੀਂ ਦੇਖ ਲਓ ਵੀ ਭੁੱਚੋ ਮੰਡੀ ਦੇਣਾ ਸਿਉਣਾ ਜਾਂ ਬਠਿੰਡੇ ਦੇਣਾ।
ਪਹਿਲਾਂ ਇੱਕ ਯਾਰ ਉਹ ਲਈਏ ਆਪਾਂ ਈਅਰਬਡਸ ਲੈਣੇ ਯਾਰ ਕੰਨਾਂ 'ਚ ਮਾਰਨ ਵਾਲੇ, ਇਹ ਆਪਾਂ ਹਰ ਵਾਰ ਭੁੱਲ ਜਾਂਦੇ ਆ ਸੁੱਖ।
ਕੀ ਚੀਜ਼? ਹਰ ਵਾਰ ਭੁੱਲ ਜਾਂਦੇ, ਸਹੁੰ ਲੱਗੇ ਸੱਚੀ। ਹਰਜੀਤ ਨੂੰ ਨਾ ਮੈਂ ਇੰਨੇ ਵਾਰੀ ਉਹਦੇ ਨਾ, ਹਾਂ ਤੇ ਇੰਨਾ ਅਸੀਂ ਭੁੱਲਦੇ ਆਂਗੇ ਇਹਨੂੰ ਲਿਆਉਣਾ।
ਇਹ ਸਭ ਤੋਂ ਛੋਟੀ ਚੀਜ਼ ਹੈ ਇਹ।
ਉਹਦੇ ਨਾਲ ਹਰਜੀਤ ਮੈਡੀਕਲ ਤੇ ਗਏ ਪ੍ਰੋਟੀਨ ਪਾਊਡਰ ਜਿਹਾ ਲੈਣ, ਤੇ ਉਹਦੇ ਮੈਂ ਇਹਨਾਂ ਨੂੰ ਯਾਦ ਦਵਾਇਆ, ਮੈਂ ਹਰਜੀਤ ਈਅਰਬਡਸ ਲੈ ਆਇਓ, ਇਹ ਲੈ ਕੇ ਨਹੀਂ ਆਏ, ਇਹ ਭੁੱਲ ਗਏ। ਇਹ ਹਰ ਰੋਜ਼ ਦਾ ਕੰਮ ਇਹਨਾਂ ਦਾ, ਹਰ ਰੋਜ਼ ਯਾਦ ਦਵਾਓ ਇਹਨਾਂ ਨੂੰ, ਇਹ ਭੁੱਲ ਜਾਂਦੇ। ਸਿਰਫ ਇੱਕ ਚੀਜ਼, ਸਾਰੀਆਂ ਚੀਜ਼ਾਂ ਲੈ ਆਉਣਗੇ, ਬਸ ਇੱਕ ਚੀਜ਼ ਭੁੱਲ ਜਾਂਦੇ ਹਰ ਵਾਰੀ।
ਅੱਜ ਨਹੀਂ ਭੁੱਲਦੇ ਫਿਰ, ਅੱਜ ਤਾਂ ਹੁਣ ਯਾਦ ਆ।
ਅੱਜ ਨਹੀਂ, ਅੱਜ ਤਾਂ ਹੁਣ ਮੱਥੇ ਤੇ ਲਿਖ ਕੇ ਲੈ ਜਾਓ ਈਅਰਬਡ ਈਅਰਬਡ, ਬਸ ਉਹਦੇ ਤੱਕ ਤੁਸੀਂ ਐਂ ਕਰਦੇ ਲੈ ਕੇ ਜਾਣਾ, ਈਅਰਬਡ ਈਅਰਬਡ, ਠੀਕ ਹੈ?
ਹਾਂ, ਜੇ ਇੱਕ ਰਾਹ ਦੇ ਵਿੱਚ ਜਿਵੇਂ ਕੋਈ ਨਾ ਉਹ ਆ ਗਿਆ, ਕੋਈ ਖੱਡਾ ਆ ਗਿਆ, ਉੱਤੋਂ ਦੀ ਮਛਾਲ ਮਾਰ ਕੇ ਕਹਿੰਦੂ ਹੁੱਪੜੇ, ਫਿਰ ਉਦੋਂ ਬਾਅਦ ਹੁੱਪੜੇ।
ਠੀਕ ਹੈ, ਚੰਗਾ। ਅਸੀਂ ਸੂਟਾਂ ਵਾਲੀ ਸ਼ਾਪ ਦੇ ਉੱਤੋਂ ਸੂਟ ਲੈ ਲਏ। ਮੈਂ ਦੋ ਸੂਟ ਹੀ ਲਏ ਨੇ, ਦੋ ਹੀ ਕਿਹਾ ਸੀ ਹਰਜੀਤ ਨੂੰ ਲੈਣ ਵਾਸਤੇ, ਪਰ ਉੱਥੇ ਜਾ ਕੇ ਮੇਰਾ ਮਨ ਹੋ ਗਿਆ ਵੀ ਮੈਂ ਨਾ ਇੱਕ ਟੈਬੀ ਦਾ ਸੂਟ ਵੀ ਲੈ ਲਾਂ। ਪਹਿਲਾਂ ਮੈਂ ਲੈਣ ਤਾਂ ਕਾਟਨ ਦੀ ਗਈ ਸੀਗੀ ਸੂਟ, ਵੀ ਮੈਂ ਕਾਟਨ ਦੇ ਬਣਾਉਂਗੀ ਦੋਨੇ, ਫਿਰ ਮੈਂ ਇੱਕ ਟੈਬੀ ਦਾ ਲੈ ਲਿਆ, ਮੈਂ ਕਿਹਾ ਇਹ ਜ਼ਿਆਦਾ ਸੋਹਣਾ ਗਾ ਸੂਟ। ਤੇ ਵੈਸੇ ਇੱਕ ਗੱਲ ਤਾਂ ਹਰਜੀਤ, ਤੁਸੀਂ ਮੰਨੋ ਚਾਹੇ ਨਾ ਮੰਨੋ, ਦੇਖੋ 2 ਮਿੰਟਾਂ 'ਚ ਸੂਟ ਖਰੀਦ ਲਏ, 2 ਮਿੰਟਾਂ 'ਚ।
ਐਂ ਤਾਂ ਗੱਲ ਹੈ ਯਾਰ।
ਹੈ ਵੀ ਆਏ ਜੇ ਨਹੀਂ ਮੈਂ ਕਰਦੀ।
ਤੂੰ ਮੈਂ ਤੇਰੀ ਗੱਲ ਇਹ ਪਹਿਲਾਂ ਵੀ ਦੇਖੀ ਐ ਵੀ ਜਿਹੜੀ ਤੂੰ ਇਹ ਸੂਟ ਜਾ ਕੇ ਇੱਕ ਅੱਧੀ ਦੁਕਾਨ ਤੇ ਜਾ ਕੇ ਦੇਖਦੀ ਹੁੰਨੀ ਆ, ਬਸ ਉੱਥੋਂ ਹੀ ਤੂੰ ਸਟਾਰਟ ਹੋਣ ਲੱਗ ਕੇ।
ਹਾਂ, ਵੀ ਮੈਂ ਆਏ ਜੇ ਨਹੀਂ ਕਰਦੀ ਹੈਗੀ। ਹਾਂ, ਵੀ ਉੱਥੋਂ ਮਤਲਬ ਸੂਟ ਵੀ ਮੈਂ 7-8 ਹੀ ਕਢਵਾਉਣੀ ਹੁੰਦੀ ਆ, ਬਾਹਲੇ ਨਹੀਂ।
ਹਾਂ,
ਵੀ ਇਹ ਹੁੰਦਾ ਵੀ ਬਸ ਜਿਹੜਾ ਪਸੰਦ ਆ ਗਿਆ, ਮਨ ਨੂੰ ਲੱਗ ਗਿਆ ਸੂਟ, ਹਾਂ ਵੀ ਬਸ ਠੀਕ ਆ।
ਵੀ ਉਹ ਦੱਸ ਦਿੰਦੇ ਨੇ, ਦਿਖਾ ਦਿੰਦੇ ਨੇ ਵੀ ਆਹ ਦੇਖ ਲਓ ਤੁਸੀਂ, ਵੀ ਉੱਥੋਂ ਬੰਦਾ ਕਢਵਾ ਲੈਂਦਾ।
ਹੁਣ ਜਿੰਨੀਆਂ ਦੁਕਾਨਾਂ ਤੇ ਆਪਾਂ ਜਾਵਾਂਗੇ ਸੂਟਾਂ ਦੀ, ਉਹੀ ਸਾਰਾ ਕੁਝ ਸੇਮ ਉੱਥੇ ਹੁੰਦਾ, ਉਹੀ ਕੱਪੜਾ ਉਹੀ ਹੁੰਦਾਗਾ। ਜੀ ਆਪਾਂ ਆ ਗਏ ਘਰੇ ਤੇ ਹੈ ਲੱਗ ਗਈ ਬੋਲਣ, ਹੁਣ ਲੱਗ ਗਿਆ ਪਤਾ, ਦੇਖ ਲੱਗ ਗਈ ਨਾ ਬੋਲਣ।
ਲੈ, ਰੂਬੀ ਨੂੰ ਲੱਗਿਆ ਪਤਾ।
ਇਹ ਤਾਂ ਉਹਦੀ ਸਟਾਰਟ ਬਾਹਲੀ ਨਜਾਇਜ਼ ਤੇਜ਼ ਆ ਇਹ।
ਬਾਹਲੀ ਤੇਜ਼ ਆ ਯਾਰ ਇਹ ਵੀ ਹਨਾ।
ਦੇਖੀ ਦੇਖੀ ਦੇਖੀ, ਲੈ ਲੈ ਲੈ, ਇਹਨੂੰ ਐਵੇਂ ਪਿੰਜਰੇ ਚ ਉਹ ਹੋ ਜਾ ਬਸ। ਉਹਦੇ ਵਾਸਤੇ ਲੈ ਕੇ ਆਈ, ਕਹਿੰਦੀ ਮੇਰੇ ਵਾਸਤੇ, ਤੇਰੇ ਵਾਸਤੇ ਨੀ ਲੈ ਕੇ ਆਈ, ਆਪਦੇ ਵਾਸਤੇ ਲੈ ਕੇ ਆਈ ਆ। ਆਹ ਕਾਟਨ ਦਾ, ਆਹ ਟੈਬੀ ਦਾ।
ਸੋਹਣਾ।
ਰੰਗ ਸੋਹਣਾ ਨਾ ਇਹ?
ਕਿੰਨੇ
ਮੈਂ ਘਰੇ ਪਾਉਣ ਨੂੰ ਆ, ਮੈਂ ਆਖਿਆ ਮੈਂ ਵੀ ਚੱਲ ਕਈ ਵਾਰੀ ਆਉਣ ਜਾਣ ਵਾਸਤੇ ਸੋਹਣਾ ਲੱਗਦਾ।
ਹਾਂ, ਸੋਹਣਾ ਵੀ ਰੰਗ ਸੋਹਣਾ ਵਧੀਆ।
ਰੰਗ ਸੋਹਣਾ ਨਾ, ਮੈਨੂੰ ਬੜਾ ਪਸੰਦ ਆਇਆ ਰੰਗ।
ਹੂੰ।
ਤੇਰੇ ਵਾਸਤੇ, ਮੇਰੇ ਵਾਸਤੇ।
ਇੱਕ ਮੈਨੂੰ ਦੇ ਦਿਓ ਚਲੋ।
ਤੈਨੂੰ ਇੱਕ ਮਿੰਟ ਦੇ ਦੋ, ਕਹਿੰਦੀ ਤੈਨੂੰ ਬਣਾ ਦਾਂਗੇ ਸੂਟ, ਤੈਨੂੰ ਸੂਟਾਂ ਦਾ ਘਾਟਾ।
ਹਾਂ, ਸੂਟਾਂ ਦਾ ਘੱਟ, ਤੂੰ ਸੂਟਾਂ ਤੋਂ ਬਿਨਾਂ ਬੈਠੀ ਰਹਿੰਦੀ ਹੈ, ਬਥੇਰੇ ਸੂਟ ਆ।
ਹਾਂ, ਤੈਨੂੰ ਬਣਾ ਦਾਂਗੇ ਤੈਨੂੰ ਸੂਟ।
ਸਹੀ ਗੱਲ ਹੈ।
ਆਪਾਂ ਹੁਣ
ਰੁੱਕ ਕੇ ਚੱਲਾਂਗੇ, ਰੋਟੀ ਰੂਟੀ ਖਾ ਕੇ ਵਗ ਚੱਲਾਂਗੇ। ਹੁਣ ਤਾਂ ਮੈਂ ਡੈਡੀ ਤੋਂ ਭੱਲੇ ਮੰਗਾ ਲਏ, ਮੇਰਾ ਭੁੱਖ ਲੱਗੀ ਪਈ ਸੀ, ਮੈਨੂੰ ਬਾਹਲਾ ਜੀ ਕਰੀ ਜਾਂਦਾ ਭੱਲੇ ਖਾਣ ਨੂੰ, ਟਿੱਕੀ ਨਹੀਂ ਮਿਲਦੀ।
ਤੇ ਫਿਰ ਮੈਨੂੰ ਦੱਸ ਦਿੰਦਾ, ਰਾਹ ਦੇ ਵਿੱਚ ਹੀ ਖਵਾ ਲਿਆਉਂਦਾ ਮੈਂ।
ਹਾਏ, ਕਿੰਨਾ ਟਾਈਮ ਹੋ ਗਿਆ ਉਹ ਗੱਲ ਨੂੰ, ਹੁਣ ਲੱਗੀ ਹੈ ਸ਼ਾਮ ਜੀ ਦੀ ਭੁੱਖ ਹੁੰਦੀ ਹੈ ਨਾ ਜਿਹੜੀ ਇਹ 6 ਵਜੇ ਦੀ।
ਇੱਥੇ ਆ ਕੇ ਤਾਂ ਜਾਣ ਨੂੰ ਜੀ ਨਹੀਂ ਕਰਦਾ। ਮੈਨੂੰ ਕੀ ਇਹ ਲਾਲਚ ਹੋਇਆ ਪਿਆ ਵੀ ਮੈਂ ਇੱਥੇ ਰੋਟੀ ਵੀ ਇੱਥੋਂ ਲੈ ਜਾ,
ਰੋਟੀ ਲੈ ਜਾਣੀ, ਆਪਾਂ ਖਾ ਕੇ ਵਗ ਚੱਲਾਂਗੇ ਰੋਟੀ, ਖਾ ਹੀ ਚੱਲਾਂਗੇ ਰੋਟੀ, ਰੁੱਕ ਕੇ ਖਾ ਲਾਂਗੇ ਰੋਟੀ, ਰੋਟੀ ਰੂਟੀ ਖਾ ਕੇ ਵਗ ਚੱਲਾਂਗੇ।
ਖਾ ਕੇ ਜਾਣੀ ਹੈ।
ਇੱਕ ਨਾ ਰੂਬੀ ਬਾਹਲਾ ਰੌਲਾ ਪਾਉਣ ਲੱਗ ਗਈ, ਆਵਾਜ਼ ਬੜੀ ਤਿੱਖੀ ਹੈ ਉਹਦੀ, ਦਿਮਾਗ ਖਰਾਬ ਕਰ ਦਿੰਦੀ ਹੈਗੀ।
ਦਿਮਾਗ ਖਰਾਬ ਕਰ ਦਿੰਦੀ ਹੈ ਨਾ।
ਅਸੀਂ ਗਏ ਸੀਗੇ ਪਹਿਲਾਂ ਮੇਰੇ ਪੇਕੇ ਤੇ ਹੁਣ ਅਸੀਂ ਆ ਗਏ ਸੀਗੇ ਘਰੋਂ, ਕਿਉਂਕਿ ਸਾਨੂੰ ਚਲੋ ਐ ਹੁੰਦਾ ਵੀ ਚਲੋ ਹੁਣ ਨੇੜੇ ਤਾਂ ਹੈਗੀ ਆ, ਵੀ ਚਲੋ ਵੀ ਆਪਦਾ ਘਰੇ ਜਾ ਕੇ ਰੈਸਟ ਕਰਾਂਗੇ ਵਧੀਆ ਹਨਾ। ਤੇ ਬਾਕੀ ਹੁਣ ਆਉਣ ਨੂੰ ਤਾਂ ਦਿਲ ਨਹੀਂ ਕਰਦਾ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਹੁਣ ਬਸ ਅਸੀਂ ਨਾ ਪਹਿਲਾਂ ਡੈਡੀ ਤੋਂ ਮੰਗਵਾ ਲਏ ਸੀਗੇ ਅਸੀਂ ਦਹੀਂ ਭੱਲੇ, ਤੇ ਉਹ ਖਾ ਲਏ ਸੀਗੇ ਅਸੀਂ, ਤੇ ਉਹਦੇ ਨਾਲ ਢਿੱਡ ਹੋ ਗਿਆ ਸਾਡਾ ਫੁੱਲ। ਫਿਰ ਮੰਮੀ ਨੇ ਕਿਹਾ, ਮੰਮੀ ਐਂ ਕਰੋ ਵੀ ਰੋਟੀ ਪੈਕ ਕਰ ਦਿਓ, ਕਿਉਂਕਿ ਡੈਡੀ ਸਾਡੇ ਕੋਲੇ ਆਉਂਦੇ ਰਹਿੰਦੇ ਨੇਗੇ ਇੱਥੇ। ਫਿਰ ਅਸੀਂ ਕਿਹਾ ਭਾਂਡੇ ਅਸੀਂ ਡੈਡੀ ਦੇ ਹੱਥ ਭੇਜ ਦਾਂਗੇ। ਬਸ ਹੁਣ ਰੋਟੀ ਪੈਕ ਕਰਾ ਲਿਆ ਸੀ। ਹਜੇ ਵੀ ਹਰਜੀਤ ਮੈਨੂੰ ਤਾਂ ਭੁੱਖ ਹੈ ਨਹੀਂ, ਤੁਹਾਨੂੰ ਭੁੱਖ ਹੈਗੀ ਆ?
ਨਹੀਂ ਖਾਣੀ ਤਾਂ ਨਹੀਂ ਖਾਣੀ ਹੈਗੀ।
ਹਾਲੇ 1 ਘੰਟਾ ਘੱਟੋ ਘੱਟ ਰੋਟੀ ਖਾਂਦੇ ਨਹੀਂ ਹੈਗੇ, ਦਿਲ ਨਹੀਂ ਕਰ ਰਿਹਾ ਹਾਲੇ ਖਾਣ ਨੂੰ।
ਤੇ ਬਸ ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਅੱਜ ਦਾ ਇਹ ਬਲੌਗ ਕਿਵੇਂ ਲੱਗਿਆ। ਤੇ ਜੇ
ਤੇ ਨਾਲੇ ਸਾਨੂੰ ਇਹ ਵੀ ਦੱਸ ਦਿਆ ਕਰੋ ਕੋਈ ਟੌਪਿਕ ਕੁਝ ਬੋਲਣ ਵਾਲਾ ਹੁੰਦਾ ਵੀ ਕੋਈ ਸਮਾਜ ਵਿੱਚ ਕੁਝ ਵੀ ਬੋਲਣਾ ਹੁੰਦਾ ਸਾਨੂੰ ਕਮੈਂਟ ਕਰ ਦਿਆ ਕਰੋ।
ਹਾਂ, ਵੀ ਜਿਹਦੇ ਨਾਲ ਚੰਗੀ ਸੇਧ ਮਿਲ ਸਕੇ ਹਨਾ, ਇੱਕ ਵੀ ਅਸੀਂ ਬੋਲ ਸਕੀਏ ਉਹਦੇ ਬਾਰੇ।
ਹਾਂ, ਕਿਉਂਕਿ ਹੁਣ ਅਸੀਂ ਇੰਨੇ ਸਾਨੂੰ ਵੀ ਗੱਲ ਘੱਟ ਔੜਦੀ ਹੈ ਵੀ ਕੀ ਕੀ ਬੋਲੀਏ ਹਨਾ, ਕਿ ਕੋਈ ਜਿਹੜੀ ਲੋਕਾਂ ਦੀ ਡਿਮਾਂਡ ਹੁੰਦੀ ਹੈ ਵੀ ਬੰਦਾ ਉਹੀ ਬੋਲ ਸਕਦਾ।
ਸਹੀ ਗੱਲ ਆ, ਸਹੀ ਗੱਲ ਆ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਦੇ ਰਿਹਾ ਕਰੋ ਵੀ ਵੀਰੇ ਤੁਸੀਂ ਇਹਦੇ ਬਾਰੇ ਬੋਲੋ ਹਨਾ, ਜਾਂ ਵੀ ਅੱਜ ਕੱਲ ਇਹ ਚੱਲ ਰਿਹਾ ਸਮਾਜ ਦੇ ਵਿੱਚ, ਤੁਸੀਂ ਇਹਦੇ ਬਾਰੇ ਕੁਝ ਬੋਲੋ, ਆਪਾਂ ਬੋਲਿਆ ਕਰਾਂਗੇ ਉਹ ਸਾਰਾ ਕੁਝ।
ਤੇ ਸਾਨੂੰ ਦੱਸ ਦਿਆ ਕਰੋ।
ਬਸ ਤੁਸੀਂ ਸਾਨੂੰ ਟੌਪਿਕ ਦੱਸ ਦਿਆ ਕਰੋ ਵੀ ਕਾਹਦੇ ਬਾਰੇ ਬੋਲੀਏ ਅਸੀਂ। ਤੇ ਸੋ ਇੰਨੀ ਹੈਲਪ ਸਾਡੀ ਜ਼ਰੂਰ ਕਰ ਦਿਆ ਕਰੋ। ਸੋ ਬਾਕੀ ਸਾਨੂੰ ਸਾਡੇ ਜੇ ਬਲੌਗ ਵਧੀਆ ਲੱਗਦੇ ਹੁੰਦੇ ਆ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਤੇ ਬਲੌਗ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਸੋ ਬਾਏ ਬਾਏ, ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ।